ਇਸ ਵਕਤ ਦੀ ਵੱਡੀ ਖਬਰ ਆ ਰਹੀ ਹੈ ਕਿ ਫਰੀਦਕੋਟ ਤੋਂ MP ਜਿੱਤੇ ਸਰਬਜੀਤ ਸਿੰਘ ਖਾਲਸਾ ਹੁਣ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣਗੇ। ਉਹਨਾਂ ਨੇ ਕੱਲ੍ਹ ਪਰਸੋਂ ਅਮਿਤ ਸ਼ਾਹ ਹੋਰਾਂ ਕੋਲ ਲਿਖ ਕੇ ਮੰਗ ਕੀਤੀ ਸੀ ਕਿ ਮੈਂ ਤੁਹਾਡੇ ਨਾਲ ਮੀਟਿੰਗ ਕਰਨੀ ਚਾਹੁੰਦਾ, ਤੇ ਹੁਣ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਦੇ ਦਫ਼ਤਰ ਤੋਂ ਉਹਨਾਂ ਨੂੰ ਚਿੱਠੀ ਆ ਗਈ ਹੈ, ਲੈਟਰ ਆ ਗਈ ਹੈ, ਮੀਟਿੰਗ ਦਾ ਟਾਈਮ ਦੇ ਦਿੱਤਾ ਗਿਆ ਹੈ, ਜਿਹੜਾ ਕਿ ਕੱਲ੍ਹ ਦਾ ਹੈ। ਹੁਣ ਇਹ ਮੀਟਿੰਗ ਕੀਤੀ ਕਿਉਂ ਜਾ ਰਹੀ ਹੈ? ਮੀਟਿੰਗ ਦੇ ਮੁੱਦੇ ਕੀ ਹੋਣਗੇ? ਮੀਟਿੰਗ ਇਸ ਕਰਕੇ ਕੀਤੀ ਜਾ ਰਹੀ ਹੈ, ਸਰਬਜੀਤ ਸਿੰਘ ਖਾਲਸਾ ਕਹਿੰਦੇ ਨੇ ਕਿ ਦੋ ਮੇਨ ਮੁੱਦੇ ਨੇ ਮੇਰੇ, ਜਿਹੜੇ ਮੈਂ ਦੇਸ਼ ਦੇ ਗ੍ਰਹਿ ਮੰਤਰੀ ਕੋਲ ਉਠਾਉਣੇ ਨੇ। ਪਹਿਲਾ ਮੁੱਦਾ ਬਈ ਭਾਈ ਅੰਮ੍ਰਿਤਪਾਲ ਸਿੰਘ, ਜਿਹਨੂੰ 20 ਲੱਖ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਉਹਨੂੰ NSA ਲਾ ਕੇ ਤੇ ਜੇਲ੍ਹ 'ਚ ਬੰਦ ਕੀਤਾ ਹੋਇਆ, ਡਿਬਰੂਗੜ੍ਹ ਜੇਲ੍ਹ 'ਚ, ਉਹਨੂੰ ਰਿਹਾਅ ਕੀਤਾ ਜਾਵੇ, ਉਹਨੂੰ ਪਾਰਲੀਮੈਂਟ 'ਚ ਆਉਣ ਦੀ ਇਜਾਜ਼ਤ ਦਿੱਤੀ ਜਾਵੇ। ਪਹਿਲਾ ਮੁੱਦਾ ਇਹ। ਦੂਜਾ ਮੁੱਦਾ ਜਿਹੜਾ ਸਰਬਜੀਤ ਸਿੰਘ ਖਾਲਸਾ ਕਹਿੰਦੇ ਆ ਕਿ ਦੇਸ਼ ਦੇ ਗ੍ਰਹਿ ਮੰਤਰੀ ਕੋਲ ਮੈਂ ਚੁੱਕਣਾ ਹੈ, ਉਹ ਹੈ ਕਿ SGPC ਯਾਨੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ, ਵੋਟਾਂ ਨੇ, ਉਹ ਲੰਬੇ ਟਾਈਮ ਤੋਂ ਨਹੀਂ ਪੈ ਰਹੀਆਂ। ਕਿੰਨਾ ਟਾਈਮ ਹੋ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਹੀ ਨਹੀਂ, ਉਹਨਾਂ ਤੇ ਰੋਕ ਲੱਗੀ ਹੈ। ਤਾਂ ਸਰਬਜੀਤ ਸਿੰਘ ਇਹ ਕਹਿੰਦੇ ਨੇ ਕਿ ਮੈਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਕੋਲ ਇਹ ਮੁੱਦਾ ਵੀ ਚੁੱਕਣਾ ਹੈ ਕਿ SGPC ਦੀਆਂ ਚੋਣਾਂ ਕਰਵਾਈਆਂ ਜਾਣ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾਈਆਂ ਜਾਣ। ਹੁਣ ਇਹ ਦੋ ਮੁੱਖ ਮੁੱਦੇ ਜਿਹੜੇ ਨੇ, ਉਹ ਦੇਸ਼ ਦੇ ਗ੍ਰਹਿ ਮੰਤਰੀ ਕੋਲ ਸਰਬਜੀਤ ਸਿੰਘ ਖਾਲਸਾ ਚੁੱਕਣਗੇ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜਿਹੜੇ ਨੇ, ਉਹ ਬਹੁਤ ਘੱਟ ਸਮਾਂ ਦਿੰਦੇ ਨੇ, ਬਹੁਤ ਘੱਟ ਐਮਪੀਆਂ ਨੂੰ ਉਹ ਮਿਲਦੇ ਨੇ, ਪਰ ਸਰਬਜੀਤ ਸਿੰਘ ਖਾਲਸਾ ਨੇ ਆਪਣੀਆਂ ਕੋਸ਼ਿਸ਼ਾਂ ਦੇ ਨਾਲ ਵਕਤ ਲਿਆ, ਮੀਟਿੰਗ ਫਿਕਸ ਹੋ ਗਈ ਆ ਔਰ ਹੁਣ ਉਸ ਮੀਟਿੰਗ ਦਾ ਨਤੀਜਾ ਕੀ ਨਿਕਲੇਗਾ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ, ਕਿਉਂਕਿ ਕੱਲ੍ਹ ਨੂੰ ਮੀਟਿੰਗ ਹੋਣੀ ਹੈ ਔਰ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਸੱਚਮੁੱਚ ਗ੍ਰਹਿ ਮੰਤਰੀ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਰਿਹਾਅ ਕਰਦੇ ਨੇ, ਪਾਰਲੀਮੈਂਟ 'ਚ ਆਉਣ ਦੀ ਇਜਾਜ਼ਤ ਦਿੰਦੇ ਨੇ ਜਾਂ ਫਿਰ ਨਹੀਂ ਦਿੰਦੇ। ਔਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਬਾਰੇ ਵੀ ਦੇਸ਼ ਦੇ ਗ੍ਰਹਿ ਮੰਤਰੀ ਕੀ ਰਵੱਈਆ ਦਿੰਦੇ ਨੇ, ਇਹ ਮੀਟਿੰਗ ਤੋਂ ਬਾਅਦ ਦੇ ਰਿਜ਼ਲਟ ਤੋਂ ਬਾਅਦ ਪਤਾ ਲੱਗੇਗਾ। ਪਰ ਇੱਥੇ ਇੱਕ ਦੋ ਗੱਲਾਂ ਮੈਂ ਕਹਿਣੀਆਂ ਚਾਹੁੰਦਾ। ਸਰਬਜੀਤ ਸਿੰਘ ਖਾਲਸਾ ਜੇ ਗ੍ਰਹਿ ਮੰਤਰੀ ਨਾਲ ਮੀਟਿੰਗ ਕਰਨ ਚੱਲੇ ਨੇ, ਤਾਂ ਫਿਰ ਉਹਨਾਂ ਨੂੰ ਅੰਮ੍ਰਿਤਪਾਲ ਦੀ ਰਿਹਾਈ ਦਾ ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦਾ ਮੁੱਦਾ ਚੁੱਕਣ ਤੋਂ ਇਲਾਵਾ ਇਹਦੇ ਨਾਲ ਨਾਲ ਹੋਰ ਮੁੱਦੇ ਵੀ ਚੁੱਕਣੇ ਚਾਹੀਦੇ ਨੇ, ਜਿਹੜੇ ਬਹੁਤ ਵੱਡੇ ਨੇ।
ਮੁੱਦਾ ਪੰਜਾਬ ਦੇ ਵਿੱਚ ਨਸ਼ੇ ਦਾ, ਘਰ ਘਰ ਨਸ਼ਾ ਤਬਾਹੀ ਮਚਾ ਰਿਹਾ, ਪਿੰਡਾਂ ਦੇ ਪਿੰਡ ਤਬਾਹ ਕਰ ਰਿਹਾ, ਮਹਾਮਾਰੀ ਬਣ ਚੁੱਕਾ ਨਸ਼ਾ। ਤਾਂ ਸਰਬਜੀਤ ਸਿੰਘ ਖਾਲਸਾ ਨੂੰ ਦੇਸ਼ ਦੇ ਗ੍ਰਹਿ ਮੰਤਰੀ ਕੋਲ ਇਹ ਮੁੱਦਾ ਵੀ ਚੁੱਕਣਾ ਚਾਹੀਦਾ ਹੈ। ਸਰਬਜੀਤ ਸਿੰਘ ਖਾਲਸਾ ਨੂੰ ਗ੍ਰਹਿ ਮੰਤਰੀ ਕੋਲ ਬੇਰੁਜ਼ਗਾਰੀ ਦਾ ਮੁੱਦਾ ਚੁੱਕਣਾ ਚਾਹੀਦਾ ਹੈ। ਇੰਨੇ ਵੱਡੇ ਪੱਧਰ ਤੇ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ, ਕੋਈ ਕੰਮ ਨਹੀਂ ਹੈ, ਕੋਈ ਨੌਕਰੀ ਨਹੀਂ ਹੈ, ਕੋਈ ਧੰਦਾ ਨਹੀਂ ਹੈ। ਸਰਕਾਰਾਂ ਕੰਮ ਧੰਦਿਆਂ ਦਾ ਕੋਈ ਪ੍ਰਬੰਧ ਨਹੀਂ ਕਰਦੀਆਂ। ਵਿਹਲੀ ਜਵਾਨੀ ਜਿਹੜੀ ਆ, ਉਹ ਫਿਰ ਨਸ਼ਿਆਂ ਦਾ, ਗੈਂਗਸਟਰ ਪੁਣੇ ਦਾ ਤੇ ਹੋਰ ਪੁੱਠੀਆਂ ਚੀਜ਼ਾਂ ਦਾ ਸ਼ਿਕਾਰ ਹੋ ਰਹੀ ਹੈ। ਮੈਨੂੰ ਲੱਗਦਾ ਕਿ ਦੇਸ਼ ਦੇ ਗ੍ਰਹਿ ਮੰਤਰੀ ਕੋਲ ਬੇਰੁਜ਼ਗਾਰੀ ਦਾ ਮੁੱਦਾ ਜ਼ਰੂਰ ਚੁੱਕਣਾ ਚਾਹੀਦਾ ਔਰ ਬਹੁਤ ਵੱਡੇ ਮੁੱਦੇ ਵਜੋਂ ਚੁੱਕਣਾ ਚਾਹੀਦਾ। ਧਾਰਮਿਕ ਮੁੱਦੇ ਵੀ ਹਨ, ਪਰ ਧਾਰਮਿਕ ਮੁੱਦਿਆਂ ਦੇ ਨਾਲ ਨਾਲ ਸਮਾਜ ਦੇ ਹੋਰ ਵੀ ਬਹੁਤ ਵੱਡੇ ਮੁੱਦੇ ਨੇ। ਇੱਥੇ ਇੱਕ ਰਾਜਨੀਤੀ ਚੱਲ ਪਈ ਆ ਵੀ ਕੱਲੇ ਧਾਰਮਿਕ ਮੁੱਦੇ ਚੁੱਕੋ ਤੇ ਲੋਕਾਂ ਦੀਆਂ ਭਾਵਨਾਵਾਂ ਕੈਸ਼ ਕਰੋ ਤੇ ਬਾਕੀ ਮੁੱਦੇ ਛੱਡ ਰੱਖੋ। ਮੈਨੂੰ ਲੱਗਦਾ ਇਹ ਠੀਕ ਨਹੀਂਗਾ, ਚੁੱਕਣਾ ਚਾਹੀਦਾ ਮੁੱਦਾ। ਔਰ ਤੀਜਾ ਮੁੱਦਾ ਮਹਿੰਗਾਈ ਦਾ, ਉਹ ਵੀ ਚੁੱਕਣਾ ਚਾਹੀਦਾ ਦੇਸ਼ ਦੇ ਗ੍ਰਹਿ ਮੰਤਰੀ ਕੋਲ। ਮਹਿੰਗਾਈ ਨੇ ਲੋਕਾਂ ਦੀ ਬੁਰੀ ਹਾਲਤ ਕਰ ਰੱਖੀ ਹੈ, ਲੱਕ ਤੋੜ ਰੱਖਿਆ। ਓਨਾ ਲੋਕ ਕਮਾਉਂਦੇ ਨਹੀਂਗੇ ਜਿੰਨਾ ਉਹਨਾਂ ਦਾ ਖਰਚਾ ਹੈ। ਇੱਕ ਬੰਦੇ ਨੇ ਜੇ ਨਾਰਮਲ ਜ਼ਿੰਦਗੀ ਵੀ ਬਤੀਤ ਕਰਨੀ ਹੈ ਤੇ ਉਹਦੀ ਜ਼ਿੰਦਗੀ ਬੜੀ ਔਖੀ ਹੋਈ ਪਈ ਹੈ, ਬੇਇੱਜ਼ਤੀ ਪੂਰਨ ਜ਼ਿੰਦਗੀ ਬਣੀ ਪਈ ਹੈ। ਔਰ ਜਦੋਂ ਬੇਰੁਜ਼ਗਾਰੀ ਵੀ ਇੰਨੀ ਜ਼ਿਆਦਾ ਹੋਵੇ, ਉੱਤੋਂ ਮਹਿੰਗਾਈ ਇੰਨੀ ਜ਼ਿਆਦਾ ਹੋਵੇ, ਤਾਂ ਫਿਰ ਲੋਕਾਂ ਦੀ ਜ਼ਿੰਦਗੀ ਕਿਹੋ ਜਿਹੀ ਹੈ, ਸਾਰੇ ਭੁਗਤ ਹੀ ਰਹੇ ਆ, ਸਾਰਿਆਂ ਨੂੰ ਪਤਾ। ਪਤਾ ਸਰਕਾਰਾਂ ਨੂੰ ਵੀ ਹੈ, ਪਰ ਜਾਣਬੁੱਝ ਕੇ ਸਰਕਾਰਾਂ ਕੁਝ ਨਹੀਂ ਕਰਦੀਆਂ। ਕਿਉਂ ਨਹੀਂ ਕਰਦੀਆਂ? ਕਿਉਂਕਿ ਸਰਕਾਰਾਂ ਦੀਆਂ ਸਾਰੀਆਂ ਨੀਤੀਆਂ ਵੱਡੇ ਸਰਮਾਏਦਾਰ ਕਾਰਪੋਰੇਟ ਘਰਾਣਿਆਂ ਦੇ ਮੁਤਾਬਕ ਬਣੀਆਂ ਹੋਈਆਂ ਨੇ। ਕਿਉਂ ਮੁਤਾਬਕ ਬਣੀਆਂ ਉਹਨਾਂ ਦੇ? ਕਿਉਂਕਿ ਜਦੋਂ ਇਹ ਚੋਣਾਂ ਲੜਦੇ ਨੇ ਨਾ, ਤੇ ਉਹਨਾਂ ਅੰਬਾਨੀਆਂ, ਅਡਾਨੀਆਂ, ਕਾਰਪੋਰੇਟ ਘਰਾਣਿਆਂ ਤੋਂ ਇਹ ਚੋਣ ਫੰਡ ਲੈਂਦੇ ਨੇ। ਕਿੰਨਾ ਫੰਡ ਲੈਂਦੇ ਨੇ? ਬਹੁਤ ਮੋਟਾ, ਮਤਲਬ ਹਜ਼ਾਰਾਂ ਕਰੋੜ ਰੁਪਈਆ ਉਹ ਵੱਡੇ ਕਾਰਪੋਰੇਟ ਘਰਾਣੇ, ਉਹ ਪੂੰਜੀਪਤੀ ਘਰਾਣੇ ਇਹਨਾਂ ਨੂੰ ਫੰਡ ਦੇ ਦਿੰਦੇ ਨੇ। ਉਹਦੇ ਨਾਲ ਫਿਰ ਇਹ ਵੋਟਾਂ ਚੋਣਾਂ ਲੜਦੇ ਨੇ ਤੇ ਫਿਰ ਜਿਹਦੀ ਸਰਕਾਰ ਬਣ ਜਾਂਦੀ ਹੈ, ਉਹ ਫਿਰ ਉਹ ਕਹਿੰਦੇ ਨੇ ਕਿ ਜਿਸ ਦੀ ਖਾਈਏ ਬਾਜਰੀ, ਉਸ ਦੀ ਭਰੀਏ ਹਾਜ਼ਰੀ। ਫਿਰ ਜਿਨ੍ਹਾਂ ਦੀ ਬਾਜਰੀ ਖਾਧੀ ਹੁੰਦੀ ਆ, ਫਿਰ ਇਹ ਸਾਰੀਆਂ ਨੀਤੀਆਂ, ਸਾਰੀਆਂ ਪਾਲਿਸੀਆਂ, ਸਾਰੇ ਕਾਨੂੰਨ ਉਹਨਾਂ ਦੇ ਮੁਤਾਬਕ ਉਹਨਾਂ ਦੇ ਹੱਕ 'ਚ ਬਣਾਈ ਜਾਂਦੇ ਨੇ। ਮੈਨੂੰ ਲੱਗਦਾ ਹੈ ਇਹ ਗੱਲ ਸਮਝਣੀ ਚਾਹੀਦੀ ਆ ਸਾਰੇ ਨੇਤਾਵਾਂ ਨੂੰ, ਪਰ ਉਹ ਸਮਝ ਵੀ ਜਾਣ, ਉਹਨਾਂ ਨੇ ਕੁਝ ਕਰਨਾ ਨਹੀਂ, ਕਿਉਂਕਿ ਉਹ ਤਾਂ ਆਪ ਵੱਡੇ ਲੋਕਾਂ ਤੋਂ ਫੰਡ ਲੈ ਕੇ ਚੋਣਾਂ ਲੜਦੇ ਨੇ। ਸਰਬਜੀਤ ਸਿੰਘ ਖਾਲਸਾ ਨੂੰ ਇਹ ਮੁੱਦਾ ਜ਼ਰੂਰ ਪਾਰਲੀਮੈਂਟ 'ਚ ਉਠਾਉਣਾ ਚਾਹੀਦਾ, ਨਸ਼ਿਆਂ ਦਾ, ਬੇਰੁਜ਼ਗਾਰੀ ਦਾ, ਮਹਿੰਗਾਈ ਦਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਤੇ ਮੈਂ ਦੁਬਾਰਾ ਦੱਸ ਦਿਆਂ ਕਿ ਸਰਬਜੀਤ ਸਿੰਘ ਖਾਲਸਾ ਜਿਹੜੇ MP ਜਿੱਤੇ ਨੇ ਫਰੀਦਕੋਟ ਤੋਂ, ਉਹ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣ ਜਾ ਰਹੇ ਨੇ। ਮਿਲਣ ਦਾ ਸਮਾਂ ਮਿਲ ਗਿਆ, ਕੱਲ੍ਹ ਦਾ ਟਾਈਮ ਮਿਲਿਆ ਔਰ ਉਹਨਾਂ ਨੇ ਦੋ ਮੁੱਦੇ ਮੁੱਖ ਰੂਪ 'ਚ ਉੱਥੇ ਚੱਕਣੇ ਨੇ। ਇੱਕ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ, ਉਹਨਾਂ ਨੂੰ ਪਾਰਲੀਮੈਂਟ 'ਚ ਆਉਣ ਦੇਣ ਦਾ, ਤੇ ਦੂਜਾ ਮੁੱਦਾ ਉਹਨਾਂ ਨੇ ਚੁੱਕਣਾ ਹੈ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦਾ, ਵੋਟਾਂ ਦਾ। ਉਹ ਇਹ ਦੋ ਵੱਡੇ ਮੁੱਦੇ ਉਹਨਾਂ ਨੇ ਉੱਥੇ ਚੁੱਕਣੇ ਨੇ ਜਿਹਦੀ ਚਰਚਾ ਆ ਰਹੀ ਹੈ। ਪਰ ਮੈਂ ਕਹਿ ਰਿਹਾ ਕਿ ਸਰਬਜੀਤ ਸਿੰਘ ਖਾਲਸਾ ਨੂੰ ਬੇਰੁਜ਼ਗਾਰੀ ਦਾ, ਨਸ਼ਿਆਂ ਦਾ, ਮਹਿੰਗਾਈ ਦਾ, ਭ੍ਰਿਸ਼ਟਾਚਾਰ ਦਾ, ਅਮਨ ਕਾਨੂੰਨ ਦਾ, ਇਹ ਮੁੱਦੇ ਵੀ ਚੁੱਕਣੇ ਚਾਹੀਦੇ ਨੇ, ਭਾਵੇਂ ਪਤਾ ਸਾਰਾ ਕੁਝ ਗ੍ਰਹਿ ਮੰਤਰੀ ਨੂੰ ਵੀ ਹੈ। ਹੁਣ ਵੇਖਣਾ ਇਹ ਹੋਏਗਾ ਕਿ ਸਰਬਜੀਤ ਸਿੰਘ ਖਾਲਸਾ ਦੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਕੀਤੀ ਜਾ ਰਹੀ ਮੀਟਿੰਗ ਚੋਂ ਨਿਕਲਦਾ ਕੀ ਹੈ। ਆਮ ਤੌਰ ਤੇ ਅਜਿਹੀਆਂ ਮੀਟਿੰਗਾਂ ਚੋਂ ਨਿਕਲਦਾ ਕੁਝ ਨਹੀਂ ਹੁੰਦਾ, ਕਿਉਂਕਿ ਜਿਹੜਾ ਕੁਝ ਉਹਨਾਂ ਨੂੰ ਦੱਸਣਾ ਹੁੰਦਾ ਜਾ ਕੇ, ਪਤਾ ਉਹਨਾਂ ਨੂੰ ਵੀ ਹੁੰਦਾ, ਬਹੁਤ ਚੰਗੀ ਤਰ੍ਹਾਂ ਪਤਾ ਹੁੰਦਾ। ਕਿਹੜਾ ਮੁੱਦਾ ਨਹੀਂ ਪਤਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ? ਸਭ ਪਤਾ ਉਹਨੂੰ ਵੀ ਦੇਸ਼ ਦੀ ਹਾਲਤ ਬੁਰੀ ਹੈ, ਕਿਵੇਂ ਕਿਵੇਂ ਗਲਤ ਹੋਈ ਜਾਂਦਾ, ਸਭ ਕੁਝ ਜਾਣਦਾ ਉਹ ਤੇ ਚੰਗੀ ਤਰ੍ਹਾਂ ਜਾਣਦਾ, ਪਰ ਕਰਨ ਦੀ ਨੀਤ ਨਹੀਂ ਨਾ ਹੈਗੀ। ਇੱਕ ਨੀਅਤ ਹੁੰਦੀ ਹੈ, ਇੱਕ ਨੀਤੀ ਹੁੰਦੀ ਹੈ। ਜੇ ਬੰਦੇ ਦੀ ਨੀਅਤ ਠੀਕ ਹੋਵੇ ਤਾਂ ਠੀਕ ਨੀਤੀ ਫੇਰ ਬਣਦੀ ਹੈ। ਸੋ ਦੇਸ਼ ਦੇ ਗ੍ਰਹਿ ਮੰਤਰੀ ਹੋਰਾਂ ਨੇ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਕੱਢਣਾ ਕਿ ਨਹੀਂ ਕੱਢਣਾ, ਉਹਨਾਂ ਨੇ ਐਸਜੀਪੀਸੀ ਦੀਆਂ ਚੋਣਾਂ ਕਰਾਉਣੀਆਂ ਕਿ ਨਹੀਂ ਕਰਾਉਣੀਆਂ, ਇਹਦਾ ਪਤਾ ਲੱਗੂ ਬਾਅਦ ਚ। ਪਰ ਜਿਹੜਾ ਕੁਝ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ, ਉਹ ਤਾਂ ਉਹ ਕਰਦੇ ਨਹੀਂ ਪਏ। ਇਹ ਤਾਂ ਉਹਨਾਂ ਨੂੰ ਪਤਾ ਨਾ ਵੀ ਦੇਸ਼ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ, ਪੰਜਾਬ ਪੂਰੇ ਦੇਸ਼ ਦਾ 2% ਹੈ, 2%, ਤੇ ਇਕੱਲੇ ਪੰਜਾਬ ਦੇ ਵਿੱਚ 78 ਲੱਖ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ ਪੜ੍ਹ ਲਿਖ ਕੇ, 78 ਲੱਖ। ਇਹ ਮੋਦੀ ਸਰਕਾਰ ਜਦੋਂ ਪਹਿਲੀ ਵਾਰ ਬਣੀ ਸੀ 2014 ਚ, ਇਹਨਾਂ ਨੇ ਨਾਅਰਾ ਦਿੱਤਾ ਸੀ, ਹਰ ਸਾਲ 2 ਕਰੋੜ ਨੌਕਰੀਆਂ ਦਿਆ ਕਰਾਂਗੇ, ਤੇ ਪੂਰੇ 10 ਸਾਲਾਂ 'ਚ ਵੀ 2 ਕਰੋੜ ਨਹੀਂ ਦਿੱਤੀਆਂ। ਜੇ ਹਰ ਸਾਲ 2 ਕਰੋੜ ਨੌਕਰੀਆਂ ਦਿੰਦੇ ਤਾਂ 10 ਸਾਲ ਸਰਕਾਰ ਰਹੀ ਆ ਮੋਦੀ ਹੋਰਾਂ ਦੀ, ਤਾਂ 20 ਕਰੋੜ ਮੁੰਡੇ ਕੁੜੀਆਂ ਨੂੰ ਨੌਕਰੀ ਮਿਲੀ ਹੋਣੀ ਸੀ। ਪਰ 20 ਕਰੋੜ ਤਾਂ ਛੱਡੋ, 1 ਕਰੋੜ ਵੀ ਨਹੀਂ ਦਿੱਤੀਆਂ। ਤੇ ਪਤਾ ਉਹਨਾਂ ਨੂੰ ਸਾਰਾ। ਸਾਡੀ ਜਵਾਨੀ ਦੁਖੀ ਹੋ ਕੇ, ਤੰਗ ਹੋ ਕੇ ਮਾਨਸਿਕ ਰੋਗੀ ਬਣ ਰਹੀ ਆ, ਬੇਇੱਜ਼ਤੀ ਦਾ ਸ਼ਿਕਾਰ ਹੋ ਰਹੀ ਆ। ਜਦੋਂ ਬੰਦੇ ਕੋਲ ਰੁਜ਼ਗਾਰ ਨਹੀਂ ਨਾ ਹੁੰਦਾ ਤੇ ਉਹ ਜਿਹੜੀ ਭੈੜੀ ਹਾਲਤ ਭੁਗਤ ਰਿਹਾ ਹੁੰਦਾ, ਇਹ ਉਹਨੂੰ ਹੀ ਪਤਾ ਹੁੰਦਾ। ਤਾਂ ਜਵਾਨੀ ਤੰਗ ਹੋ ਕੇ ਵਿਦੇਸ਼ਾਂ ਵੱਲ ਭੱਜ ਰਹੀ ਆ। ਜਿਹਦੇ ਕੋਲ ਕੋਈ ਜ਼ਮੀਨ ਦਾ ਕਿੱਲਾ, ਉਹ ਵੇਚੀ ਜਾਂਦਾ, ਜਿਹਦੇ ਕੋਲ ਘਰ ਹੈ, ਲੋਕ ਆਪੋ ਆਪਣੇ ਘਰ ਵੇਚ ਕੇ ਵੀ ਦੂਜੇ ਦੇਸ਼ਾਂ ਵੱਲ ਨਿਕਲ ਜਾਣਾ ਚਾਹੁੰਦੇ ਨੇ। ਤੇ ਵੱਡੀ ਗਿਣਤੀ ਜਵਾਨੀ ਇਸ ਰਾਹ ਤੁਰੀ ਹੋਈ ਹੈ, ਜਿਹਦਾ ਕੋਈ ਹੱਥ ਨਹੀਂ ਚੜ੍ਹਦਾ, ਕਿਉਂਕਿ ਬਾਹਰ ਜਾਣ ਲਈ ਵੀ ਘੱਟੋ ਘੱਟ 30 ਲੱਖ ਰੁਪਈਆ ਤਾਂ ਚਾਹੀਦਾ ਹੀ ਹੈ, ਤੇ ਜਿਹਦਾ ਕੋਈ ਹੱਥ ਨਹੀਂ ਪੈਂਦਾ ਉਹ ਹੀ ਇੱਥੇ ਰਹਿ ਰਿਹਾ, ਬਾਕੀ ਸਾਰੇ ਬਾਹਰ ਨਿਕਲ ਜਾਣਾ ਚਾਹੁੰਦੇ ਨੇ। ਤੁਹਾਨੂੰ ਕੀ ਲੱਗਦਾ ਹੈ? ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach। ਬਹੁਤ ਮਿਹਰਬਾਨੀ, ਸ਼ੁਕਰੀਆ।